Audio Jungle. Audio Jungle. Audio Jungle. Audio Jungle.
दिए हैं और बहुत जितना भी शुक्रिया अदा कर ले कम है, क्योंकि पानी के समस्या से हम लोग ना बहुत परेशान थे। इस मोहल्ले के सारे लोग।
कितनी कितनी की देर की समस्या थी ये जो
कम से कम सात आठ साल की समस्या थी।
पहले कोई नहीं आगे बढ़ा यहाँ?
नहीं नहीं, कोई नहीं आके भरा और गली देख के सारे चले जाते थे, लेकिन गली कोई झांकने नहीं आता था कि, कि कितनी गंद पड़ी है। वो तो मैं शुक्रगुजार करता हूँ एम एल ए साहब का, प्रधान जी का, जिन्होंने बहुत कोशिश करके हमारा मोहल्ला को जितने भी गली रुके हुए थे सारे गली को पूरा करवाए हैं। ये पानी का सबसे बड़ा समस्या था, जो जुमे के दिन मुसलमान भाईचारों को दिक्कत होता था नमाज पढ़ने के लिए, नहाने के लिए, वो समस्या आज दूर हो गई है।
मान सरकार के काम को कैसे देखते हैं?
बहुत बढ़िया, बहुत बढ़िया। मैं मान सरकार का भी शुक्रिया अदा करता हूँ, आम आदमी पार्टी का भी शुक्रिया बहुत दिल से अदा करता हूँ कि सारे समस्या का हल ये पानी, सड़क।
ਅ, ਗਰੇਵਾਲ ਸਾਹਿਬ, ਲ- ਉਦਘਾਟਨਾਂ ਦੀ ਲਗਾਤਾਰ ਲੜੀ ਚੱਲ ਰਹੀ ਆ ਤੇ ਕਿਵੇਂ ਦੇਖਦੇ ਆ, ਅੱਜ ਕਿੰਨੇ ਨੰਬਰ ਵਾਰਡ 'ਚ ਪਹੁੰਚੇ ਹੋ?
ਬਹੁਤ ਖੁਸ਼ੀ ਵਾਲਾ ਦਿਨ ਆ।
ਸਤਿੰਦਰ ਭਾਜੀ, ਖੜ ਜਾਓ ਮਾੜਾ ਜਿਹਾ।
ਵਿਧਾਨ ਸਭਾ ਹਲਕਾ ਪੂਰਬੀ ਲੁਧਿਆਣੇ ਦੇ ਵਿੱਚ ਵਾਰਡ ਨੰਬਰ ਦੋ 'ਚ ਅੱਜ ਇਹ ਮਹੱਲੇ ਦੇ ਵਿੱਚ ਜਿਹੜਾ ਅ, ਪਾਣੀ ਦੀ ਸਮੱਸਿਆ ਸੀ, ਉਹਦਾ ਹੱਲ ਹੋਣ ਜਾ ਰਿਹਾ, ਕਿਉਂਕਿ ਇਹ ਸਾਢੇ ਬਾਰਾਂ ਐਚ ਪੀ ਦਾ ਟਿਊਬਵੈੱਲ ਜਿਹੜਾ ਛੇ ਲੱਖ ਦੀ ਲਾਗਤ ਨਾਲ ਅੱਜ ਚਾਲੂ ਕਰਤਾ ਤੇ ਸੰਗਤਾਂ ਦੇ ਆਸ਼ੀਰਵਾਦ ਨਾਲ ਸਾਰੀਆਂ ਆਮ ਆਦਮੀ ਪਾਰਟੀ ਦੇ ਸਾਰੇ ਸਾਥੀਆਂ ਨਾਲ ਤੇ ਬਹੁਤ ਬਹੁਤ ਵਧਾਈ ਦਿੰਦਾ ਸਾਰੇ ਇਲਾਕਾ ਨਿਵਾਸੀਆਂ ਨੂੰ ਤੇ ਬਹੁਤ ਬਹੁਤ ਧੰਨਵਾਦ ਕਰਦਾ ਇਹ ਸਾਰੇ ਸਾਥੀਆਂ ਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਤੇ ਮੈਨੂੰ ਵੀ ਐਮਐਲਏ ਬਣਾ ਕੇ ਸੇਵਾ ਦਾ ਮੌਕਾ ਦਿੱਤਾ ਵਾ। ਤੇ ਅੱਜ ਮਾਨ ਸਾਹਿਬ ਦਾ ਜਿਹੜਾ ਮਿਸ਼ਨ ਆ, ਸਾਡੇ ਮੁੱਖ ਮੰਤਰੀ ਮਾਨਯੋਗ ਭਗਵੰਤ ਸਿੰਘ ਮਾਨ ਜੀ ਦਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪੰਜਾਬ ਦੇ ਵਿੱਚ ਦਵਾਈ, ਪੜ੍ਹਾਈ, ਰੁਜ਼ਗਾਰ ਤੇ ਕਰਪਸ਼ਨ, ਨਸ਼ਾ, ਗੁੰਡਾਗਰਦੀ ਖਤਮ ਕਰਕੇ ਰੰਗਲੇ ਪੰਜਾਬ ਬਣਾਉਣ ਦਾ ਜਿਹੜਾ ਮਿਸ਼ਨ ਆ, ਤੇ ਅੱਜ ਉਹ ਮਿਸ਼ਨ ਕਾਮਯਾਬ ਹੋ ਰਿਹਾ, ਮਿਸ਼ਨ ਦੇ ਅੱਗੇ ਰਸਤੇ ਚੱਲ ਰਿਹਾ ਵਾ, ਕਿਉਂਕਿ ਅੱਜ ਹਰ ਥਾਂ ਤੇ, ਹਰ ਗਲੀ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਕੰਮ ਚੱਲ ਰਿਹਾ। ਵਿਧਾਨ ਸਭਾ ਹਲਕਾ ਪੂਰਬੀ ਦਾ ਕੋਈ ਐਸਾ ਮੁਹੱਲਾ ਨਹੀਂ ਜਿੱਥੇ ਕੰਮ ਨਹੀਂ ਚੱਲ ਰਿਹਾ। ਸੜਕਾਂ ਬਣ ਰਹੀਆਂ, ਸਟਰੀਟ ਲਾਈਟਾਂ ਲੱਗ ਰਹੀਆਂ ਨੇ, ਟਿਊਬਵੈੱਲ ਲੱਗ ਨੇ, ਵਾਟਰ ਸਪਲਾਈ ਦੇ ਜਿਹੜੇ ਕਿਤੇ ਕਮੀ ਸੀ ਉਹ ਹੋ ਰਹੀ ਆ, ਜਿੱਥੇ ਸੀਵਰੇਜ ਦੀ ਪ੍ਰੋਬਲਮ ਸੀ ਉਹਦਾ ਹੱਲ ਹੋ ਰਿਹਾ ਵਾ, ਤੇ ਆਮ ਆਦਮੀ ਕਲੀਨਿਕਾਂ ਬਣ ਰਹੀਆਂ, ਸਕੂਲ ਬਣ ਰਹੇ ਨੇ, ਤੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਦਿੱਕਤ ਵਿਧਾਨ ਸਭਾ ਹਲਕਾ ਪੂਰਬੀ ਦੀ ਨਹੀਂ ਰਹਿਣ ਦਿੱਤੀ ਜਾਊਗੀ। ਪੌਣੇ ਦੋ ਸਾਲ ਦੇ ਵਿੱਚ ਜਿੰਨੇ ਰਿਕਾਰਡ ਤੋੜ ਕੰਮ ਹੋਏ ਨੇ, ਅੱਜ ਮਾਨ ਸਾਹਿਬ ਸਰਕਾਰ ਦੇ ਬਹੁਤ ਬਹੁਤ ਵਧਾਈ ਵੀ ਦਿੰਦਾ, ਧੰਨਵਾਦ ਕਰਦਾ ਮਾਨ ਸਾਹਿਬ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਦਾ, ਜਿਨ੍ਹਾਂ ਦੀ ਰਹਿਨਮਾਈ ਦੇ ਵਿੱਚ ਅੱਜ ਸਰਕਾਰ ਚੱਲ ਕੇ ਅੱਜ ਬਿਆਲੀ ਹਜ਼ਾਰ ਤੋਂ ਉੱਪਰ ਨੌਕਰੀਆਂ, ਛੇ ਸੌ ਯੂਨਿਟ ਫ੍ਰੀ ਹੋ ਗਿਆ, ਮਤਲਬ ਕਿ ਲੋਕਾਂ ਨੂੰ ਦਵਾਈ ਮਿਲਣ ਲੱਗੀ ਔਰ ਪੜ੍ਹਾਈ ਮਿਲਣ ਲੱਗੀ ਆ ਮਤਲਬ ਕਿ ਫ੍ਰੀ, ਤੇ ਉਹਦੇ ਵਾਸਤੇ ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ।
ਘਰ ਘਰ ਰਾਸ਼ਨ ਪਹੁੰਚਾਉਣ ਦੀ ਸਕੀਮ ਚਾਲੂ ਕੀਤੀ ਗਈ ਆ।
ਦਲਜੀਤ ਸਿੰਘ ਗਰੇਵਾਲ, ਆਮ ਆਦਮੀ ਪਾਰਟੀ।
ਮਾਨ ਸਰਕਾਰ ਵੱਲੋਂ ਰਾਸ਼ਨ ਪਹੁੰਚਾਉਣ ਦੀ,
ਘਰ ਘਰ ਮਾਨ ਮਾਨ ਸਰਕਾਰ ਦਾ ਇੱਕੋ ਮਿਸ਼ਨ ਆ ਮਾਨ ਸਾਹਿਬ ਦਾ ਸਾਡੇ ਦਾ, ਬਈ ਲੋਕਾਂ ਦੇ ਟੈਕਸਾਂ ਦੇ ਪੈਸੇ ਜਾਏ ਨਹੀਂ ਜਾਣ ਦੇਣੇ, ਉਹ 'ਚ ਕਰਪਸ਼ਨ ਨਹੀਂ ਹੋਣ ਦੇਣੀ। ਉਹ ਜਿਵੇਂ ਕਿ ਦਸ ਸੌ ਛਿਹੱਤਰ ਨੰਬਰ ਜਾਰੀ ਕਰਕੇ ਪਹਿਲਾਂ ਤਰਤਾਲੀ ਸੁਵਿਧਾ ਜਾਰੀ ਕੀਤੀਆਂ ਸੀ ਵੀ ਘਰੇ ਫੋਨ ਕਰੋ ਤੇ ਘਰੇ ਤੁਹਾਡੇ ਕੰਮ ਕਰਨ ਆਉਣਗੇ। ਇਸੇ ਤਰ੍ਹਾਂ ਹੀ ਅੱਜ ਜਿਹੜੀ ਕਣਕ ਦੀ ਗੱਲ ਕਰਦੇ ਆ, ਜਿਹੜਾ ਅਨਾਜ ਮਿਲਦਾ ਸੀਗਾ, ਰਾਸ਼ਨ ਮਿਲਦਾ ਸੀ, ਉਹ ਵੀ ਡੋਰ ਟੂ ਡੋਰ ਦੀ ਸਪਲਾਈ ਹੋ ਗਈ ਆ। ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਉਧਰ ਸ਼ੁਰੂਆਤ ਕਰਕੇ ਗਏ ਨੇ ਆਪ ਘਰ ਘਰ ਦੇ ਕੇ। ਤੇ ਇਸੇ ਤਰ੍ਹਾਂ ਕਿਉਂਕਿ ਪੂਰੇ ਦੇ ਪੂਰਾ ਅਨਾਜ ਮਿਲੂਗਾ, ਪੂਰੇ ਦਾ ਪੂਰਾ ਰਾਸ਼ਨ ਮਿਲੂਗਾ, ਚਾਹੇ ਕਣਕ ਲੈਣੀ ਹੈ ਕਣਕ ਮਿਲੂਗੀ, ਆਟਾ ਲੈਣੀ ਹੈ ਆਟਾ ਮਿਲੂਗਾ, ਤੇ ਔਰ ਘਰ ਤੁਹਾਡੇ ਪਹੁੰਚੂਗਾ, ਫੋਨ ਕਰਕੇ ਤੁਹਾਡੇ ਘਰੇ ਆਉਣਗੇ ਜਦੋਂ ਤੁਸੀਂ ਘਰੇ ਹੋਵੋਗੇ। ਔਰ ਕਰਪਸ਼ਨ ਫ੍ਰੀ ਔਰ ਨਸ਼ਾ ਫ੍ਰੀ ਪੰਜਾਬ ਬਣਾ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ।
ਸੈਂਟਰ ਸਰਕਾਰ ਵੱਲੋਂ ਮੇਅਰ ਦਾ ਅਹ, ਜਿਹਦੇ ਬਾਰੇ ਧੱਕਾ ਕੀਤਾ ਗਿਆ, ਇੱਦਾਂ ਹੀ ਕਿਸਾਨਾਂ ਨਾਲ ਧੱਕਾ ਹੋ ਰਿਹਾ,
ਬਟਨ ਦਬਾਉਣਾ ਮਾੜਾ ਜਿਹਾ।
ਔਨ ਕਰਨਾ ਜੇ
ਸ਼ਰੇਆਮ ਗੁੰਡਾਗਰਦੀ ਉੱਥੇ ਚੱਲ ਰਹੀ ਆ।
ਹਾਂ, ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ, ਤੇ ਉਹ ਪੱਕਾ ਹੀ ਆ, ਆਉਣਾ ਹੀ ਆ। ਤੇ ਜਿੰਨਾ ਮਰਜ਼ੀ ਕੇਂਦਰ ਸਰਕਾਰ ਮੇਰੀ ਦੇ ਮਤਲਬ ਕਿ ਇਲੈਕਸ਼ਨ ਧੱਕਾ ਕੀਤਾ ਵਾ, ਕਿਸਾਨਾਂ ਨਾਲ ਧੱਕਾ ਰਿਹਾ, ਸਾਡਾ ਅੰਨਦਾਤੇ ਨਾਲ ਧੱਕਾ ਹੋ ਰਿਹਾ ਵਾ। ਅੰਨਦਾਤੇ ਨੇ ਅੱਜ ਪੈਰਾਂ ਤੇ ਖੜਾ ਕੀਤਾ ਸਾਡੇ ਦੇਸ਼ ਨੂੰ, ਜਦ ਕਿ ਅਸੀਂ ਬਾਹਰਲੇ ਦੇਸ਼ਾਂ ਤੋਂ ਅਨਾਜ ਮੰਗਵਾਉਂਦੇ ਸੀ ਔਰ ਆਪਣੀ ਮਿਹਨਤ ਨਾਲ ਕਮਾਈ ਕਰਕੇ ਦਿਨ ਰਾਤ ਇੱਕ ਕਰਕੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਸਾਡੇ ਅੰਨਦਾਤੇ ਨੇ ਅਨਾਜ ਪੈਦਾ ਕੀਤਾ, ਤੇ ਅੱਜ ਉਹਨਾਂ ਦੇ ਮਿਲ ਕੇ ਧੱਕਾ ਹੋ ਰਿਹਾ ਕਿ ਵੱਡੇ ਵੱਡੇ ਕਾਰਖਾਨੇ, ਵੱਡੇ ਵੱਡੇ ਘਰਾਣਿਆਂ ਦੇ ਮਿਲ ਕੇ ਲੱਖਾਂ ਕਰੋੜਾਂ ਰੁਪਈਆ ਮਤਲਬ ਕਿ ਮਾਫ ਕਰਤਾ, ਪਰ ਸਾਡੇ ਕਿਸਾਨਾਂ ਦਾ ਜਿਹੜੇ ਕਰਜ਼ੇ ਨਹੀਂ ਮਾਫ ਹੋ ਰਹੇ ਜਾਂ ਉਹਨਾਂ ਨੂੰ ਮਤਲਬ ਕਿ ਪੂਰੀ ਕੀਮਤ ਨਹੀਂ ਮਿਲ ਰਹੀ ਹੈਗੀ, ਤੇ ਉਹ ਬਲਕਿ ਜਿਹੜੀਆਂ ਮੰਗਾਂ ਨੇ ਉਹਨਾਂ ਦੀਆਂ ਮੰਨਣੀਆਂ ਚਾਹੀਦੀਆਂ ਨੇ, ਤੇ ਔਰ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ। ਧੰਨਵਾਦ।
ਧੰਨਵਾਦ।
ਮੈਂ ਧੰਨਵਾਦ ਕਰਦਾ ਅੱਜ ਆਮ ਆਦਮੀ ਪਾਰਟੀ ਦਾ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦਾ, ਜਿਨ੍ਹਾਂ ਨੇ ਅੱਜ ਸਾਡੇ ਵਾਰਡ ਨੰਬਰ ਦੋ ਦੇ ਵਿੱਚ ਅੱਜ ਸਾਢੇ ਬਾਰਾਂ ਦਾ ਟਿਊਬਵੈੱਲ ਲਾ ਕੇ ਜਿਹੜੀ ਲੋਕਾਂ ਦੀ ਕਿੱਲਤ ਹੈ ਉਹਨੂੰ ਦੂਰ ਕੀਤਾ ਜੀ।
मना के करने में तो बिहार का मैं का लेन देन नहीं।
ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਸਾਡੇ ਹਰਵਿੰਦਰ ਨਗਰ ਦੇ ਵਿੱਚ ਵਾਰਡ ਨੰਬਰ ਦੋ ਦੇ ਵਿੱਚ ਬੜੀ ਖੁਸ਼ੀ ਦਾ ਮਾਹੌਲ ਬਣਿਆ ਹੋਇਆ, ਸਾਰੇ ਹੀ ਜਿਹੜੇ ਨੇ ਉਹ ਖੁਸ਼ ਨੇ।
ਅੱਛਾ, ਕਿਵੇਂ ਦੇਖਦੇ ਹੋ ਇਹ ਜਿਹੜੀ ਸਮੱਸਿਆ ਹੈਗੀ ਆ, ਕਿੰਨੀ ਕੁ ਦੇਰ ਤੋਂ ਸੀਗੀ? ਜਿਹਦਾ ਆਉਣ ਵਾਲਾ ਟਾਈਮ ਗਰਮੀਆਂ ਦਾ ਹੈਗਾ, ਬਹੁਤ ਜ਼ਰੂਰਤ ਸੀ ਟਿਊਬਵੈੱਲ ਦੀ।
ਇਹ ਦੇਖੋ ਜੀ, ਇਹ ਬਹੁਤ ਪਿਛਲੀ ਦਸ ਸਾਲਾਂ ਦੀ ਸਰਕਾਰਾਂ ਜਿਹੜਾ ਲੋਕੀ ਮਿੰਨਤਾਂ ਕਰਦੇ ਸੀਗੇ। ਸਾਡੇ ਦੋ ਸਾਲ ਹੋ ਗਏ ਸਾਡੀ ਸਰਕਾਰ ਬਣੀ ਨੂੰ। ਦੋ ਸਾਲ ਦੇ ਵਿੱਚ ਮੈਨੂੰ ਇਹਨਾਂ ਨੇ ਪੰਜ ਚਾਰ ਵਾਰੀ ਕੀ ਰੋਜ਼ ਹੀ ਮ- ਸਮੱਸਿਆ ਦੱਸਦੇ ਸੀਗੇ ਔਰ ਮੈਂ ਗਰੇ ਸਾਹਿਬ ਵੱਲ ਗਰੇਵਾਲ ਸਾਹਿਬ ਦੇ ਕੋਲ ਬੇਨਤੀ ਲਾਈ ਤੇ ਉਹਨਾਂ ਨੇ ਜਿਹੜੀ ਸਾਡੀ ਬੇਨਤੀ ਸੁਣੀ ਹੈ ਔਰ ਅੱਜ ਇਹ ਜਿਹੜਾ ਕੰਮ ਨੇਪਰੇ ਚੜ ਗਿਆ ਜੀ।
ਕਿੰਨੇ ਕੁ ਕੰਮ ਤੁਹਾਡੇ ਵਾਰਡ ਦੇ ਵਿੱਚ ਗਰੇਵਾਲ ਸਾਹਿਬ ਵੱਲੋਂ ਕੀਤੇ ਗਏ ਨੇ, ਜਿਹੜੇ ਉਦਘਾਟਨ ਸੜਕਾਂ ਦੇ ਵੀ ਕੀਤੇ ਗਏ ਨੇ ਪਹਿਲਾਂ?
ਵਾਰਡ ਦੇ ਵਿੱਚ ਸੜਕਾਂ ਦੇ ਮੈਂ ਕਹਿੰਦਾ ਜੀ ਹੁਣ ਇੱਕ ਵੀ ਗਲੀ ਜਿਹੜੀ ਹੈ ਸਾਡੇ ਕੋਲ ਸਹੁੰ ਖਾਣ ਵਾਸਤੇ ਵੀ ਕੱਚੀ ਨਹੀਂ ਰਹਿ ਗਈ।
ਅੱਛਾ, ਅ, ਕਹਿਣ ਦਾ ਮਤਲਬ ਇਲੈਕਸ਼ਨਾਂ ਤੋਂ ਆਉਣ ਤੋਂ ਪਹਿਲਾਂ ਹੀ ਸਾਰੇ ਕੰਮ ਮੁਕੰਮਲ ਕਰ ਰਹੇ ਹੋ?
ਠੀਕ ਹੈ ਜੀ, ਗਲੀਆਂ ਜਿਹੜੀਆਂ ਨੇ ਮੈਂ ਕਹਿੰਦਾ ਜੀ ਇਹੋ ਜਿਹੀ ਸਰਕਾਰ ਅਸੀਂ ਪਹਿਲੀ ਵਾਰ ਦੇਖੀ ਹੈ ਜਿਹੜੀ ਪਹਿਲੇ ਦਿਨ ਤੋਂ ਕੰਮ ਸ਼ੁਰੂ ਕਰਤਾ। ਨਹੀਂ ਤਾਂ ਚਾਰ ਸਾਲ ਤਾਂ ਸ- ਸਿਰ ਥੱਲੇ ਬਾਂਹ ਦੇ ਕੇ ਸੌਂ ਜਾਂਦੀਆਂ ਸੀ ਸਰਕਾਰਾਂ, ਲਾਸਟ ਵਾਲੇ ਛੇ ਮਹੀਨੇ ਲਾਉਂਦੀਆਂ ਸੀ, ਉਹਦੇ 'ਚ ਕੁਝ ਚੋਣ ਕੋਡ ਲੱਗ ਜਾਂਦਾ ਸੀ, ਵਿੱਚੇ ਕੰਮ ਰਹਿ ਜਾਂਦੇ ਸੀ, ਅਧੂਰੇ ਰਹਿੰਦੇ ਸੀ।
ਮਾਂ ਮਾਨ ਸਾਹਿਬ ਵੱਲੋਂ ਤਰਤਾਲੀ ਤਰ੍ਹਾਂ ਦੀ ਸੁਵਿਧਾ ਚਾਲੂ ਕੀਤੀਆਂ ਗਈਆਂ,
ਮਾਨ ਸਾਹਿਬ ਤਾਂ ਐਸਾ ਇੱਕ ਸੋਨੇ ਤੇ ਸੁਹਾਗਾ ਲਿਆ ਤਾ ਜੀ। ਉਹਨਾਂ ਨੇ ਤਰਤਾਲੀ ਜਿਹੜੀਆਂ ਸੇਵਾਵਾਂ ਜਿਹੜੀਆਂ ਪੇਸ਼ ਕੀਤੀਆਂ ਨੇ, ਉਹ ਐਸੀਆਂ ਪੇਸ਼ ਕੀਤੀਆਂ ਨੇ ਵੀ ਹਰ ਘਰ ਦੇ ਵਿੱਚ ਬੰਦੇ ਨੂੰ ਜਾਣ ਦੀ ਲੋੜ ਹੀ ਨਹੀਂ। ਲੇਡੀਜ਼ ਨੂੰ ਕਿੰਨਾ ਔਖਾ ਹੁੰਦਾ ਸੀ, ਕਿਰਾਇਆ ਲਾ ਕੇ ਜਾਂਦੀਆਂ ਸੀ, ਫਿਰ ਚਾਰ ਚਾਰ ਗੇੜੇ ਮਾਰਨੇ ਪੈਂਦੇ ਸੀਗੇ। ਹੁਣ ਜਿਹੜਾ ਉਹ ਘਰੇ ਹੀ ਆ ਕੇ ਕੰਮ ਹੋ ਰਿਹਾ ਜੀ।
ਜਿਹੜੇ ਨੀਲੇ ਨੀਲੇ ਕਾਰਡ ਵੀ ਕੱਟੇ ਗਏ ਸੀ, ਕਹਿੰਦੇ ਰਾਸ਼ਨ ਘਰ ਘਰ ਪਹੁੰਚਾਉਣਾ।
ਨੀਲੇ ਕਾਰਡ ਆਪਣੇ ਸਰਦਾਰ ਮੁੱਖ ਮੰਤਰੀ ਸਾਡੇ ਜਿਹੜਾ ਅਮ, ਭਗਵੰਤ ਮਾਨ ਜੀ ਨੇ, ਉਹਨਾਂ ਨੇ ਜਿਹੜਾ ਅਨਾਉਂਸ ਕਰਤਾ ਔਰ ਬਹੁਤ ਹੀ ਜਲਦੀ ਉਹ ਜਿਹੜੇ ਸ਼ੁਰੂ ਹੋਣ ਜਾ ਰਹੇ ਨੇ। ਸਾਡੇ ਇੱਥੇ ਕੱਲ ਇੱਕ ਕੈਂਪ ਲੱਗ ਰਿਹਾ ਔਰ ਉੱਥੇ ਜਿਹੜਾ ਰੁਕਿਆ ਹੋਇਆ ਸਾਰੇ ਚਾਲੂ ਹੋ ਜਾਣਗੇ।
ਕਿਹੜੀ ਜਗ੍ਹਾ ਤੋਂ ਕਿੰਨਾ ਕੈਂਪ,
ਇਹ ਸਾਡੇ ਵਾਰਡ ਨੰਬਰ ਦੋ, ਤਿੰਨ, ਚਾਰ ਦਾ ਇੱਕ ਇਕੱਠਾ ਕੈਂਪ ਲੱਗ ਰਿਹਾ ਜੀ ਕੱਲ।
ਕੀ ਕੀ ਕੰਮ ਹੋਣਗੇ ਲੋਕਾਂ ਦੇ ਇਹਦੇ?
ਉੱਥੇ ਹਰੇਕ ਤਰ੍ਹਾਂ ਦਾ ਸਮੱਸਿਆ ਹੀ, ਚਾਹੇ ਉਹ ਕਾਰਪੋਰੇਸ਼ਨ ਦਾ ਹੈ, ਚਾਹੇ ਕੋਈ ਬਿਜਲੀ ਦਾ ਹੈ ਤੇ ਚਾਹੇ ਕੋਈ ਆਹ ਪਟਵਾਰੀ ਦਾ ਕੰਮ ਹੈ, ਉਹ ਸਾਰੇ ਹੀ ਜਿਹੜੇ ਸਰਕਾਰੀ ਅਫਸਰ ਨੇ ਸਾਰੇ ਸਾਡੇ ਕੋਲ ਆ ਕੇ ਬੈਠਣਗੇ।
ਅੱਛਾ, ਮਾਨ ਸਾਹਿਬ ਵੱਲੋਂ ਇੱਕ ਹੋਰ ਅਹ, ਜਿਹੜਾ ਐਲਾਨ ਕੀਤਾ ਗਿਆ ਸੀ ਐਨ ਓ ਸੀ ਨੂੰ ਲੈ ਕੇ, ਬੜੀਆਂ ਲੋਕਾਂ ਦੀਆਂ ਦਿੱਕਤ,
ਦੇਖੋ, ਐਨਓਸੀ ਜਿਹੜਾ ਐਨਓਸੀ ਦਾ ਬਹੁਤ ਵੱਡੀ ਸਮੱਸਿਆ ਸੀਗਾ, ਇਹ ਸਮੱਸਿਆ ਅ, ਹੁਣ ਜਿਹੜੀ ਹੈ ਦੂਰ ਹੋਣ ਜਾ ਰਹੀ ਹੈ। ਅ, ਉਹਨਾਂ ਨੇ ਨੋਟੀਫਿਕੇਸ਼ਨ ਜਾਰੀ ਇੱਕ ਦੋ ਦਿਨਾਂ ਦੇ ਵਿੱਚ ਹੋ ਜਾਣਾ ਜੀ ਔਰ ਮੈਂ ਅਨਾਉਂਸ ਕਰਤਾ ਉਹਨਾਂ ਨੇ ਔਰ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਐਮਐਲਏ ਆਪਣੇ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਇਹ ਕੀਤਾ, ਇਹ ਬਹੁਤ ਹੀ ਵੱਡਾ ਕੰਮ ਕੀਤਾ। ਲੋਕਾਂ ਦਾ ਜਿਹੜਾ ਰੁਜ਼ਗਾਰ ਬੰਦ ਹੋਇਆ ਪਿਆ ਸੀ ਉਹ ਵੀ ਚੱਲ ਪਿਆ ਜੀ।
ਹੋਰ ਕਿਹੜੀਆਂ ਰਾਹਤ ਮਿਲੂਗੀ ਇੱਥੋਂ ਹਲਕਾ ਪੂਰਬੀ ਦੇ ਵਾਰਡ ਨੰਬਰ ਤੁਹਾਡੇ ਤੋਂ?
ਸਾਡੇ ਇੱਥੇ ਤਾਂ ਜੀ ਕੋਈ ਕਮੀ ਕਿਸੇ ਗੱਲ ਦੀ ਹੈ ਦਲਜੀਤ ਸਿੰਘ ਭੋਲਾ ਐਮਐਲਏ ਗਰੇਵਾਲ ਸਾਹਿਬ ਨੇ ਕੋਈ ਰਹਿਣ ਹੀ ਨਹੀਂ ਦਿੱਤੀ। ਸੜਕਾਂ ਵੱਲ ਦੇਖੀਏ ਸੜਕਾਂ, ਲਾਈਟਾਂ ਵੱਲ ਦੇਖੀਏ ਲਾਈਟਾਂ ਨਾਲ ਲਵਾਈ ਜਾਂਦੇ ਆ ਔਰ ਆਹ ਟਿਊਬਵੈਲ ਦੀ ਇੱਥੇ ਪਾਣੀ ਦੀ ਬੜੀ ਸਮੱਸਿਆ ਸੀਗੀ ਔਰ ਜਿਹੜੇ ਇਹ ਪਾਣੀ ਦੀ ਸਮੱਸਿਆ ਨੂੰ ਅੱਜ ਜਿਹੜੀ ਹਰਵਿੰਦਰ ਨਗਰ ਦੇ ਵਿੱਚ ਇਹ ਦੂਰ ਕੀਤੀ ਹੈ ਔਰ ਇਹ ਪੂਰਾ ਏਰੀਆ ਇੰਨਾ ਖੁਸ਼ ਹੈ। ਮੈਂ ਵੀ ਧੰਨਵਾਦ ਕਰਦਾ ਜੀ ਆਪਣੀ ਪਾਰਟੀ ਦਾ, ਜਿਹੜੀ ਸਾਡੀ ਪਾਰਟੀ ਹੈ ਉਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਜੀ।
ਅੰਕਲ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਉਦਘਾਟਨ ਬਾਰੇ?
ਬਸ ਜੀ, ਜੋ ਇਹਨਾਂ ਨੇ ਕਹਿ ਤਾ ਬਹੁਤ ਵਧੀਆ ਹੈ।
ਛੋਟਾ ਜਿਹਾ ਮੈਸੇਜ ਦੇ ਦਿਓ ਇੱਕ।
ਅੱਜ ਸਰਦਾਰ ਦਲਜਿੰ ਦਲਜੀਤ ਸਿੰਘ ਜੀ ਭੋਲਾ ਐਮ ਐਲ ਏ ਸਾਹਿਬ ਨੇ ਇਸ ਟਿਊਬਵੈੱਲ ਦਾ ਉਦਘਾਟਨ ਕਰਕੇ ਬਹੁਤ ਵਧੀਆ ਨੇਕ ਕੰਮ ਕੀਤਾ ਹੈ ਔਰ ਜੋ ਜਨਤਾ ਇਸ ਨਗਰ ਦੀ ਹੈ, ਉਸ ਨੂੰ ਸਹੂਲਤ ਮਿਲੀ ਹੈ। ਅਸੀਂ ਬਹੁਤ ਬਹੁਤ ਪੰਜਾਬ ਸਰਕਾਰ ਦਾ ਔਰ ਭੋਲਾ ਜੀ ਦਾ ਔਰ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मैं
ਹਾਂਜੀ।
ਲੱਕੀ ਕਿੱਥੇ?
मैं किताबुल रहमान, मैं मैं सबसे ज़्यादा धन्यवाद तो अपने प्रधान जी का करूंगा, क्योंकि सबसे पहले एम एल ए बन के या काउंसलर बन के हमारे प्रधान जी मेरे पास आए थे कि आपकी कोई समस्या हो रहमान भाई तो आप मुझे बताओ।
ਹਾਂਜੀ ਹਾਂਜੀ। ਹਾਂ,
इलेक्शन से पहले, जो काउंसलर के चुनाव से पहले हमने बंदे से जो वादा किया हुआ है कि पहले मैं काम करा दूंगा, उसके बाद मेरे को वोट देना, तो आज इनका वादा मेरे साथ पूरा हो चुका हुआ है। अब इसमें कोई गिला शिकवा नहीं है, कोई बंदे नहीं कह सकते, टोक सकते मुझे कि रहमान भाई आप प्रधान जी के साथ मिलके कोई काम ना कराए हो, आज पूरा हो गया सारा काम।
ਅੱਛਾ, ਕਿੱਦਾਂ ਦੇਖਦੇ ਹੋ, ਕੇਜਰੀਵਾਲ ਸਾਹਿਬ ਕਹਿੰਦੇ ਸੀ ਜੇ ਕੰਮ ਕੀਤੇ ਤੇ ਵੋਟ ਪਾ ਦਿਓ, ਇੱਧਰ ਵੀ ਇੱਦਾਂ ਹੀ ਹੋਊਗਾ ਫਿਰ?
हाँ जी, हाँ जी, नहीं नहीं, बहुत बढ़िया, बहुत बढ़िया। केजरीवाल मान सरकार ते मुख्यमंत्री साहब का भी बहुत बहुत धन्यवाद हूँ और आम आदमी पार्टी का भी कि इतना सारा काम जो दस साल में पिछड़ चुका हुआ था, कोई बंदे इधर कोई आ नहीं रहे थे, इधर गंदगी इतनी पड़ी हुई थी, आज के डेट में ये सारा काम पूरा हो गया। सबसे बड़ा काम पानी का होता है, वो सबसे बड़ा काम इन्होंने करवा के दिया।
ਵਾਰਡ ਨੰਬਰ ਵਾਰਡ ਨੰਬਰ ਚਾਰ ਤੋਂ ਸਾਡੇ ਬਾਊ ਰਾਮ ਸ਼ਰਮਾ ਜੀ ਵੀ ਪਹੁੰਚੇ ਨੇ।
ਸਾਹਮਣੇ ਦੇਖਿਓ ਜੀ ਇੱਧਰ।
ਦੇਰ ਦਰੁਸਤ ਹੈ, ਬੀਜੀ ਨੇ ਮੁੰਡੇ ਇਹ, ਪਰ ਪਹੁੰਚੇ ਨੇ, ਇਹਨਾਂ ਦਾ ਵੀ ਧੰਨਵਾਦ ਹੈ, ਤਹਿ ਦਿਲੋਂ ਧੰਨਵਾਦ ਹੈ ਜੀ, ਜਿਹੜਾ ਇੱਥੇ ਖੁਸ਼ੀ ਦੇ ਮੌਕੇ ਤੇ ਪਹੁੰਚੇ ਨੇ ਜੀ ਇਹ।
ਬਾਊ ਜੀ, ਕੀ ਕਹਿਣਾ ਚਾਹੁੰਦੇ ਬਾਊ ਰਾਮ ਜੀ, ਅੱਜ ਜਿਹੜਾ ਉਦਘਾਟਨ ਕੀਤਾ ਗਿਆ
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ। ਦਾ ਤੇ ਸਾਡੇ ਅੱਜ ਵਾਰਡ ਨੰਬਰ ਦੋ ਦੇ ਵਿੱਚ ਜਿਹੜਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਦਕਾ ਅੱਜ ਵਾਰਡ ਨੰਬਰ ਦੋ ਦੇ ਵਿੱਚ ਜਿਹੜਾ ਸਮਰਸੀਬਲ ਬੋਰ ਦਾ ਉਦਘਾਟਨ ਕੀਤਾ ਗਿਆ, ਤੇ ਅਸੀਂ ਮੈਦਾਨ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜੇ ਦਿਨ ਰਾਤ ਲੋਕਾਂ ਦੀ ਸੇਵਾ ਵਿੱਚ ਲੱਗੇ ਰਹਿੰਦੇ ਨੇ, ਤੇ ਅਸੀਂ ਸਾਰੀ ਆਮ ਆਦਮੀ ਪਾਰਟੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦਾ ਬਹੁਤ।
ਕੇਜਰੀਵਾਲ ਸਾਹਿਬ ਦਾ ਕਹਿਣਾ ਵੀ ਰਾਸ਼ਨ ਘਰ ਘਰ ਪਹੁੰਚੂਗਾ ਇਸ ਵਾਰ, ਪਹਿਲੇ ਕਦੇ ਹੋਇਆ ਇੱਦਾਂ?
ਹਾਂਜੀ ਹਾਂਜੀ, ਇਹ ਕੱਲ ਪਰਸੋਂ ਤੋਂ ਮੁਹਿੰਮ ਸ਼ੁਰੂ ਹੋ ਗਈ ਹੈ ਜੀ ਘਰ ਘਰ ਰਾਸ਼ਨ ਦੀ।
ਪਹਿਲੇ ਵੀ ਕਦੇ ਕਿਸੇ ਸਰਕਾਰ ਵੱਲੋਂ ਇੱਦਾਂ ਕੀਤਾ ਗਿਆ?
ਨਹੀਂ ਜੀ ਨਹੀਂ, ਇਹ ਪਹਿਲਾ ਹੈ ਜੀ, ਬਹੁਤ ਹੀ ਵਧੀਆ ਉਪਰਾਲਾ ਹੈ ਜੀ ਸਰਕਾਰ ਦਾ।
ਹੋਰ ਵੀ ਬਹੁਤ ਸਾਰੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ ਵਾ ਮਾਨ ਸਰਕਾਰ ਵੱਲੋਂ, ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਸਾਰੀਆਂ ਸੇਵਾਵਾਂ ਜਿਹੜੀਆਂ ਵੀ ਉਹਨਾਂ ਨੇ ਗਰੰਟੀਆਂ ਦਿੱਤੀਆਂ ਉਹ ਪੂਰੀ ਕਰਨਗੇ, ਤੇ ਉਹ ਹੋ ਵੀ ਰਹੀਆਂ, ਤੇ ਉਹਨਾਂ ਦਾ ਇੱਕੋ ਹੀ ਇੱਕ ਹੈਗਾ ਵਾ ਕਿ ਪੰਜਾਬ ਨੂੰ ਜਿਹੜਾ ਮੂਹਰੇ ਲੈ ਕੇ ਜਾਣਾ, ਸਾਰੀਆਂ ਸਟੇਟਾਂ ਤੋਂ ਸਭ ਤੋਂ ਮੂਹਰੇ ਲੈ ਕੇ ਜਾਣਾ।
ਹੋ ਵੀ ਰਹੀਆਂ।
ਇੱਕ ਹਜ਼ਾਰ ਰੁਪਏ ਵਾਲੀ ਰਹਿੰਦੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਵੀ ਜੀ ਜੇ ਉਹਨਾਂ ਨੇ ਵਾਅਦਾ ਕੀਤਾ ਤੇ ਜ਼ਰੂਰ ਪੂਰਾ ਕਰਨਗੇ।
ਗਰੇਵਾਲ ਸਾਹਿਬ ਨੇ ਉਦਘਾਟਨ ਕੀਤਾ ਜਿਹੜਾ।
ਓਕੇ ਜੀ।
ਪਹਿਲਾਂ ਤਾਂ ਜੀ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿਣਾ ਚਾਹੁੰਦਾ। ਉਸ ਤੋਂ ਬਾਅਦ ਜੀ ਇੱਥੇ ਅੱਜ ਹਰਵਿੰਦਰ ਨਗਰ ਵਾਰਡ ਨੰਬਰ ਦੋ ਦੇ ਵਿੱਚ ਸਰਦਾਰ ਦਲਜੀਤ ਸਿੰਘ ਐਮਐਲਏ ਗਰੇਵਾਲ ਜੀ ਵੱਲੋਂ ਵਾਰਡ ਨੰਬਰ ਦੋ ਦੇ ਵਿੱਚ ਹਰਵਿੰਦਰ ਨਗਰ ਦੇ ਸਮਰਸੀਬਲ ਦਾ ਉਦਘਾਟਨ ਕੀਤਾ ਪਾਣੀ ਦਾ, ਜੋ ਕਿ ਇੱਥੇ ਬਹੁਤ ਜ਼ਿਆਦਾ ਵੱਡੀ ਪ੍ਰੋਬਲਮ ਸੀ। ਪਿਛਲੇ ਕਾਫੀ ਲੰਬੇ ਸਾਲਾਂ ਤੋਂ ਪਿਛਲੀ ਸਰਕਾਰਾਂ ਤੋਂ ਇੱਥੇ ਇੱਕ ਗੱਲ ਕਹੀ ਜਾ ਰਹੀ ਕਿ ਪਾਣੀ ਦਾ ਉਦਘਾਟਨ ਹੋ ਜਾਊਗਾ, ਪਾਣੀ ਦਾ ਟਿਊਬਵੈੱਲ ਲੱਗ ਜਾਊਗਾ, ਪਰ ਇਹ ਕੰਮ ਨਹੀਂ ਹੋ ਪਾ ਰਿਹਾ ਸੀ। ਇੱਥੇ ਹਰਵਿੰਦਰ ਨਗਰ ਦੇ ਵਿੱਚ ਲੋਕਾਂ ਦੀ ਸਮੱਸਿਆ ਨੂੰ ਪਹਿਲ ਦੇ ਆਧਾਰ ਤੇ ਸੁਣਿਆ ਗਿਆ ਤੇ ਅੱਜ ਐਮਐਲਏ ਦਲਜੀਤ ਸਿੰਘ ਭੋਲਾ ਜੀ ਗਰੇਵਾਲ ਵੱਲੋਂ ਇਸ ਦਾ ਉਦਘਾਟਨ ਕੀਤਾ ਗਿਆ।
ਹੋਰ ਕਿਹੜੇ ਕਿਹੜੇ ਕੰਮ ਇੱਧਰ ਰਹਿੰਦੇ ਨੇ ਜਿਹੜੇ ਬਹੁਤ ਜ਼ਿਆਦਾ ਜ਼ਰੂਰਤ ਵਾਲੇ?
ਦੇਖੋ ਜੀ, ਹਾਂਜੀ, ਪਹਿਲਾਂ ਇੱਥੇ ਬਹੁਤ ਕੰਮ ਸੀਗੇ, ਜਿਹੜਾ ਸੜਕਾਂ ਦਾ ਕੰਮ ਸੀਗਾ, ਸੀਵਰੇਜ ਦਾ ਕੰਮ ਸੀ, ਉਹ ਆਲਮੋਸਟ ਹੁਣ ਕਲੀਅਰ ਹੋ ਗਿਆ ਤਾਂ ਥੋੜ੍ਹਾ ਜਿਹਾ ਚੱਲ ਵੀ ਰਿਹਾ ਨਾਲ ਨਾਲ। ਇਹ ਹੈ ਕਿ ਆਉਣ ਵਾਲੇ ਇੱਕ ਮਹੀਨੇ ਦਾ ਦੋ ਮਹੀਨੇ ਦੇ ਵਿੱਚ ਵਿੱਚ ਸਾਰਾ ਕੰਮ ਖਤਮ ਹੋ ਜਾਊਗਾ ਜੀ।
ਜੀ, ਸਭ ਤੋਂ ਪਹਿਲਾਂ ਮੈਂ ਜੀ ਵਿਨੋਦ ਕੁਮਾਰ, ਵਾਰਡ ਨੰਬਰ ਦੋ ਤੋਂ,
ओ बाबू राम जी।
ਨਹੀਂ ਨਹੀਂ ਜੀ, ਬੋਲੋ ਬੋਲੋ। ਹਾਂਜੀ
ਆਮ ਆਦਮੀ ਪਾਰਟੀ ਤੋਂ।
ਹਾਂਜੀ
ਸਭ ਤੋਂ ਪਹਿਲਾਂ ਤਾਂ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਹਾਂਜੀ ਹਾਂਜੀ।
ਦੇਖੋ, ਮੈਸੇਜ ਇਹ, ਦੇਖੋ ਜੀ, ਹਰਵਿੰਦਰ ਨਗਰ ਦੇ ਵਿੱਚ ਬਹੁਤ ਦੇਰ ਤੋਂ ਸਮੱਸਿਆ ਚੱਲਦੀ ਆ ਰਹੀ ਸੀ ਕਿ ਪਾਣੀ ਦੀ ਕਿੱਲਤ ਹੈ ਤੇ ਇੱਥੋਂ ਦੇ ਇਲਾਕਾ ਨਿਵਾਸੀਆਂ ਨੇ ਸਾਡੇ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਤੱਕ ਪਹੁੰਚ ਕੀਤੀ ਤੇ ਸਾਡੇ ਸੁਰਿੰਦਰ ਸਿੰਘ ਮਦਾਨ ਜੀ, ਇਹਨਾਂ ਨੂੰ ਦੱਸਿਆ ਕਿ ਵੀ ਸਾਡੇ ਇੱਥੇ ਪਾਣੀ ਦੀ ਬਹੁਤ ਦਿੱਕਤ ਹੈ ਤੇ ਐਮਐਲਏ ਸਾਹਿਬ ਤੱਕ ਪਹੁੰਚ ਕੀਤੀ ਕਿ ਕਿਹਾ ਵੀ ਸਾਡੇ ਇਸ ਕਿੱਲਤ ਨੂੰ ਜਿਹੜਾ ਹੈ ਖਤਮ ਕਰੋ, ਕਿ ਪਾਣੀ ਦੀ ਬਹੁਤ ਜ਼ਿਆਦਾ ਇੱਥੇ ਮੁਸ਼ਕਲ ਹੈ ਤੇ ਟਿਊਬਵੈੱਲ ਇੱਥੇ ਲਵਾਇਆ ਜਾਵੇ। ਤੇ ਅੱਜ ਉਸ ਟਿਊਬਵੈੱਲ ਦਾ ਉਦਘਾਟਨ ਹੋਇਆ, ਸਾਡੇ ਐਮਐਲਏ ਸਾਹਿਬ ਆ ਕੇ ਇਹਦਾ ਉਦਘਾਟਨ ਕਰਕੇ ਗਏ ਆ ਤੇ ਇੱਥੇ ਹੁਣ ਪਾਣੀ ਦੀ ਕਿੱਲਤ ਜਿਹੜੀ ਹੈ ਉਹ ਖਤਮ ਹੋ ਜਾਏਗੀ ਔਰ ਇਹ ਇੱਕ ਬਹੁਤ ਹੀ ਵਧੀਆ ਕੰਮ ਹੋਇਆ। ਤੇ ਮੈਂ ਸਾਡੀ ਮਾਨ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ ਦੀ, ਮਾਨ ਸਾਹਿਬ ਦਾ ਤੇ ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਸਮ- ਸਮੱਸਿਆ ਤਾਂ ਜੀ ਇਹ ਤਕਰੀਬਨ ਤਕਰੀਬਨ ਅੱਠ ਨੌਂ ਸਾਲ ਤੋਂ ਚੱਲਦੀ ਆ ਰਹੀ ਸੀ ਸਮੱਸਿਆ ਇੱਥੇ, ਲੇਕਿਨ ਕਿਸੇ ਨੇ ਇੱਧਰ ਧਿਆਨ ਨਹੀਂ ਦਿੱਤਾ ਤੇ ਸਾਡੇ ਐਮਐਲਏ ਸਾਹਿਬ ਜਿਹੜੇ ਆ, ਇਹਨਾਂ ਨੇ ਇੱਧਰ ਧਿਆਨ ਦਿੱਤਾ, ਇਹਨਾਂ ਦੀ ਸਮੱਸਿਆ ਸੁਣੀ ਇਲਾਕਾ ਨਿਵਾਸੀਆਂ ਦੀ ਤੇ ਉਹਨਾਂ ਨੇ ਇਹਦਾ ਹੱਲ ਕਰ ਦਿੱਤਾ ਤੇ ਅੱਜ ਇਹਦਾ ਉਦਘਾਟਨ ਹੋ ਗਿਆ ਤੇ ਬਹੁਤ ਵਧੀਆ ਹੋਇਆ।
ਸਮੱਸਿਆ ਕਿੰਨੀ ਦੇਰ ਦੀ ਸੀ? ਸਮੱਸਿਆ ਕਿੰਨੀ ਦੇਰ ਦੀ?
ਇਹਨਾਂ ਦੀ ਉਹਨੇ ਨਹੀਂ ਪਾ ਕੇ ਰੱਖੋ
ਮੈਂ ਹੁਸਨ ਲਾਲ ਹੀਰਾ,
ਨਾਲ ਵਾਹਿਗੁਰੂ ਜੀ ਖਾਲਸਾ ਬਾਜੀ, ਮੈਂ ਬੋਲਣਾ
ਤਾਂ ਚੰਗਾ ਲੱਗਦਾ।
ਵਾਰਡ ਨੰਬਰ ਦੋ ਤੋਂ।
ਸਰਦਾਰ ਨੂੰ ਬੁਲਾਉਂਦੇ ਥੋੜਾ।
ਤੇ ਸਾਡੇ ਆ ਪ੍ਰਧਾਨ ਸਾਹਿਬ, ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਹੜਾ ਕਿ ਅੱਗੇ ਹੋ ਕੇ ਇਹ ਸਾਰਾ ਪ੍ਰੋਗਰਾਮ ਉਲੀਕਦੇ ਆ ਔਰ ਸਾਨੂੰ ਨਾਲ ਲੈ ਕੇ ਤੁਰਦੇ ਆ। ਤੇ ਉਸ ਤੋਂ ਪਹਿਲਾਂ ਮੈਂ ਜਿਹੜੀ ਇਹ ਜਿੱਥੋਂ ਜੜ੍ਹਾਂ ਚੱਲਦੀਆਂ, ਯਾਨੀ ਕਿ ਕੇਜਰੀਵਾਲ ਸਾਹਿਬ, ਉਹਨਾਂ ਦਾ ਸਭ ਤੋਂ ਜ਼ਿਆਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਜਿਨ੍ਹਾਂ ਨੇ ਕਿ ਮਾਨ ਸਰਕਾਰ ਦੀ ਨੀਂਹ ਰੱਖ ਦਿੱਤੀ ਔਰ ਮਾਨ ਸਰਕਾਰ ਇੰਨਾ ਵਧੀਆ ਕੰਮ ਕਰ ਰਹੇ ਆ। ਆ ਇਹ ਇਹ ਉਹਨਾਂ ਵਾਸਤੇ ਜਿਹੜੇ ਆ ਛੋਟੇ ਛੋਟੇ ਕੰਮ ਹੋ ਗਏ ਕਿ ਜਿਹੜੇ ਬਹੁਤ ਜ਼ਿਆਦਾ ਵੱਡੇ ਲੱਗਦੇ ਸੀ, ਇਹ ਕੁਝ ਵੀ ਨਹੀਂ ਉਹਨਾਂ ਵਾਸਤੇ। ਤਾਂ ਮੈਂ ਇਹ ਮਾਨ ਸਰਕਾਰ ਦਾ ਔਰ ਜਿੰਨੇ ਵੀ ਉਹਨਾਂ ਦੇ ਨਾਲ ਪਤਵੰਤੇ ਸੱਜਣ ਜੁੜੇ ਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਮੈਂ ਕਹਿੰਦਾ ਮਾਨ ਸਰਕਾਰ ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਤਾਂ ਇਸੇ ਦੇ ਨਾਲ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਇਹੀ ਕਹੂੰਗਾ ਕਿ ਅੱਗੇ ਜਿਹੜੇ ਦਿਨ ਆਉਣ ਵਾਲੇ ਆ ਵਧੀਆ ਆਉਣ, ਪਰਮਾਤਮਾ ਇਹਨਾਂ ਦੇ ਨਾਲ ਅੰਗ ਸੰਗ ਆ। ਮੈਂ ਤਕਰੀਬਨ ਆਪਣੇ ਮਾਨ ਸਾਹਿਬ ਨੂੰ ਇਹ ਵੀ ਕਹਿੰਦੇ ਸੁਣਿਆ ਕਿ ਕਹਿੰਦੇ ਕਿ ਇਹ ਜਿਸ ਤਰ੍ਹਾਂ ਮੈਂ ਇਹ ਚਾਹੁੰਦਾ ਕਿ ਲੋਕਾਂ ਦਾ ਇੱਕ ਰੁਪਈਆ ਵੀ ਮੇਰੇ ਵੱਲ ਨਾ ਆ ਜਾਵੇ ਕਿਤੇ, ਮੈਂ ਇੱਕ ਰੁਪਈਆ ਵੀ ਨਾ ਖਾ ਸਕਾਂ ਤੇ ਮੈਂ ਆਪਣੇ ਕੋਲੋਂ, ਮੇਰੇ ਕੋਲੋਂ ਲੱਗ ਜਾਣ, ਬੇਸ਼ੱਕ ਮੇਰੇ ਕੋਲੋਂ ਤੁਸੀਂ ਪੈਸੇ ਪੈਸੇ ਦਾ ਹਿਸਾਬ ਲੈ ਸਕਦੇ ਆ। ਤਾਂ ਮੈਂ ਬਹੁਤ ਧੰਨਵਾਦ ਕਰਦਾ ਇਹੋ ਜਿਹੇ ਜਿਹੜੇ ਸਾਡੇ ਸਾਨੂੰ ਮਿਲੇ ਆ ਚੀਫ ਮਿਨਿਸਟਰ, ਮੈਂ ਉਹਨਾਂ ਦਾ ਬਹੁਤ ਰਿਣੀ, ਬਹੁਤ ਧੰਨਵਾਦ ਕਰਦੇ ਹਾਂ ਔਰ ਆਮ ਆਦਮੀ ਪਾਰਟੀ ਦਾ ਬਹੁਤ ਤਹਿ ਦਿਲੋਂ ਮਸ਼ਕੂਰ ਹਾਂ। ਔਰ ਇਸੇ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਗੁਰਦੇਵ, ਆਦਾਬ।
ਸਹੀ ਹੈ ਜੀ।